ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਨਵੀਂ ਲੈਂਡ ਪੁੱਲਿੰਗ ਪਾਲਿਸੀ ਨੂੰ ਕੈਬਨਿਟ ਦੀ ਮਨਜ਼ੂਰੀ ਮਿਲੀ। ਨਵੀਂ ਲੈਂਡ ਪੁੱਲਿੰਗ ਪਾਲਿਸੀ ਕਿਸਾਨਾਂ ਦੇ ਹੱਕ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਬਣਾਈ ਹੋਈ ਪਾਲਿਸੀ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਲੰਬੇ ਸਮੇਂ ਤੋਂ ਬਾਅਦ ਪੰਜਾਬ 'ਚ ਲੈਂਡ ਮਾਫੀ ਦੀਆਂ ਮਨਮਰਜ਼ੀਆਂ ਨੂੰ ਨੱਥ ਪਵੇਗੀ ਤੇ ਕਿਸਾਨਾਂ ਨੂੰ ਜ਼ਮੀਨਾਂ ਦਾ ਸਿੱਧਾ ਮੁਨਾਫਾ ਮਿਲੇਗਾ। ਇਲੀਗਲ ਤਾਂ ਲੈਂਡ ਪੁੱਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ। ਦਿਓ ਨਾ ਦਿਓ। ਅਕਵਾਇਰ ਨਹੀਂ ਹੋ ਰਹੀ। ਨਾ ਜੀ ਕਰਨੀ ਹੈ ਤਾਂ ਨੋ ਤੁਸੀਂ ਕੀ ਕੀ ਕਰ ਰੱਖ ਲਓ ਦੂਜਾ ਲੈਂਡ ਪੂਲਿੰਗ ਦੇ ਵਿੱਚ ਜਿੱਦ ਜ਼ਮੀਨ ਦੇਤੀ 1 ਏਕੜ ਦੇ ਬਦਲੇ 1000 ਗਜ ਦਾ ਰੈਸ਼ੀ ਪਲਾਟ ਜਿਹਨੂੰ ਕਿ ਹੁਣੇ ਦੱਸਿਆ ਮੈਡਮ ਨੇ ਕਿ ਤੁਸੀਂ 5 50 ਗਜ ਦੇ 2 ਵੀ ਲੈ ਸਕਦੇ ਹੋ 25 250 ਗਜ ਦੇ 4 ਵੀ ਲੈ ਸਕਦੇ ਹੋ ਤੇ 200 ਗਜ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ 200 ਗਜ ਦਾ ਸ਼ੋਰੂਮ ਹੈ ਕਮਰਸ਼ੀਅਲ ਤੇ ਜਿਸ ਫਰਜ ਕਰ ਲੋ 1 ਕਰੋੜ ਮੈਂ ਕਰੋੜ ਰੁਪਇਆ ਫਰਜ ਕਰਦਾ ਕੀਮਤਾਂ ਤਾਂ ਜ਼ਿਆਦਾ ਹੋਣਗੇ 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ 1000 ਗਜ ਦਾ ਪਲਾਟ ਮਿਲੂਗਾ ਉਹਦੀ 30000 ਇੱਕ ਗਜ ਦੀ ਕੀਮਤ ਕਰ ਤੋਂ ਘੱਟ ਉਹਦੀ ਕੀਮਤ ਨਹੀਂ ਹੋਣੀ 3 ਕਰੋੜ ਹੋ ਗਈ ੱਸ ਜਿਹੜਾ 200 ਗਜ ਵਾਲਾ ਉਹਦੀ ਉਹਦੀ ਘੱਟੋ ਘੱਟ 50000 ਤੋਂ 60000 ਜਿਹੜੀ ਪਰ ਗਜ ਦੇ हिसाब ਨਾਲ ਸਵਾ 4 ਕਰੋੜ ਰੁਪਏ ਹੋ ਗਿਆ ਆਪਣੇ ਕੋਲੇ ਰੱਖਣਾ ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ ਰੱਖ ਸਕਦੇ ਕਿਸੇ ਨੂੰ ਵੇਚਣਾ ਚਾਹੁੰਦੇ ਹੋ ਵੇਚ ਸਕਦੇ ਹੋ ਨਹੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ ਵੀ ਦੇ ਸਕਦੇ ਕੋਈ ਗੱਲ ਨਹੀਂ ਅਸੀਂ ਐਸੀ ਨਹੀਂ ਦੇਣੀ ਅਸੀਂ ਤੇ ਇੱਥੇ ਵੀ ਕਰਨੇ ਕਰ ਲੋ ਪਰ ਕਟੂ ਕਟ ਤੁਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ ਸੀਵਰੇਜ ਪਾ ਕੇ ਲਾਈਟਾਂ ਲਾ ਕੇ ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਲਕ ਤੁਸੀਂ ਫਿਰ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਸ 4 ਕਰੋੜ ਰੁਪਏ ਨਾਲ ਤੁਸੀਂ ਫਰਜ ਕੋਲੋਂ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਨਾਲ ਜੇ ਕਿ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ 4 ਕਿੱਲੇ ਲੈ ਲਓ ਜੇ 5 ਕਿੱਲੇ ਮਿਲਦੇ ਤੇ 5 ਕਿੱਲੇ ਲੈ ਲਓ ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਕੇ ਪਿੰਡਾਂ ਚ ਆ ਕੇ ਨਾ ਨਾ ਜਿਹੜਾ ਮਾਡਰਨ way of life ਹੈ ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਕਿ ਅਸੀਂ ਵੀ ਉਹ ਉਹ ਜ਼ਿੰਦਗੀ ਚਾਹੀਏ ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਆ ਲੀਡਰ ਲੀਡਰਾਂ ਚੋਂ ਅੱਦੇ ਅੱਦਿਆਂ ਤੋਂ ਬਾਅਦ ਤਾਂ ਆਪੇ ਕਰਨੇ ਹੁਣ ਅਿਆਲੀ ਰੋੜਾ ਨਹੀਂ ਪਾਊਗਾ ਅਿਆਲੀ ਦਾ ਕੀ ਕੰਮ ਐਡਾ ਚਿੱਠਾ ਪਿਆ ਸਾਡੇ ਕੋਲ ਹੁਣ ਜਿਹੜੇ ਅਿਆਲੀ ਦੀਆਂ ਪਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਰ ਉਧਰ ਰੋਲਾ ਪਾਉਣਗੇ ਵੀ ਸਾਡਾ ਕੰਮ ਰੁਕੂ ਹੋਇਆ ਜਿਹੜੇ ਇਲੀਗਲ ਕਲੋਨੀਆ ਕੱਟਦੇ ਨੇ ਉਹ ਰੋਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ ਇਹ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਸੋ ਇਸ ਕਰਕੇ ਕੋਈ ਇਦਾਂ ਦੇ ਵਹਿਕਾਵੇ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆ ਲੋ ਨਹੀਂ ਬਣਾਈ 19000 ਤੋਂ ਵੱਧ ਪੂਰੇ ਪੰਜਾਬ ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ 80 ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾ ਯਾਰ ਆ ਸਾਡੀ ਜ਼ਮੀਨ ਹੈ ਯਾਰ ਸਾਨੂੰ ਸਾਨੂੰ ਕਰੋ ਆ ਕੰਮ ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾ ਖੇਤੀ ਤੋਂ ਥੋੜਾ ਜਿਹਾ ਹਟিয়ে ਮਨ ਲ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ ਖੇਤੀ ਦਾ ਕਰੇ ਰੇ ਨਹੀਂ ਸੇਟਾ ਤਾਂ ਰਹੂਗੀ ਰਹੂਗੀ ਸਾਡੀ ਪਰ ਨਾਲ ਨਾਲ ਕੋਈ শোরੂਮ ਜਾਂ ਕੋਈ ਉਹ ਮਿਲਦਾ ਤੁਹਾਡੇ 5 ਕਿਲੇ ਨੇ 5 ਚੋਂ ਇੱਕ ਕਿਲਾ ਦੇਣਾ ਚਾਹੁੰਨੋਂ ਇੱਕ ਕਿਲਾ ਦੇ ਪੰਜ ਚੋਂ ਦੋ ਦੇਣਾ ਚਾਹੁੰਨੋਂ ਦੋ ਅੱਧਾ ਦੇਣਾ ਚਾਹੁੰਨੋਂ ਅੱਧਾ ਦੇ ਰੋਸ ਸਾਹਿਬ ਨਾਲ ਤੁਹਾਨੂੰ ਉਹ ਮਿਲ ਜਾਊਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ ਮਨ ਲ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ ਤੁਹਾਨੂੰ ਤੋਂ ਬਿਲਕੁਲ ਫਰੀ ਦੇਵਾਂ ਆ